ਅੱਜ ਦੇ ਬੱਚੇ ਤਾਂ ਝੋਲੇ ਦਾ ਭਾਰ ਲੈ ਕੇ ਬੈਠ ਗਏ ਉਹਨਾਂ ਨੂੰ। ਅਸੀਂ ਬੋਰੀ ਲੈ ਕੇ ਪੜ੍ਹਨ ਜਾਂਦੇ ਹੁੰਦੇ ਸੀ ਤੇ ਸਾਡੇ ਕੋਲੇ ਲੰਡੀ ਨਿੱਕਰ ਪਾਈ ਹੁੰਦੀ ਸੀ।
ਅੱਛਾ, ਹਾਂ।
ਨਾਲੇ ਪੜ੍ਹਾਈ ਕੀਤੀ ਪੂਰੀ ਵਧੀਆ।
ਕੋਈ ਵਰਦੀ ਵੁਰਦੀ ਨਹੀਂ ਸੀਗੀ?
ਉਦੋਂ ਕਿਹੜੀਆਂ ਵਰਦੀਆਂ ਹੁੰਦੀਆਂ ਸੀਗੀਆਂ, ਚੌਥੀ ਤਾਈਂ ਤਾਂ ਨਿੱਕਰ 'ਚ ਤੇ ਝੱਗੇ 'ਚ ਹੀ ਜਾ ਵੜਦੇ ਸੀ।
ਅੱਛਾ।
ਪੜ੍ਹਾਈ ਵੀ ਵਧੀਆ ਕੀਤੀ।
ਹਾਂ।
ਕਾਲਜ ਵੀ ਪੜ੍ਹੇ।
ਹਾਂ।
ਜ਼ਿੰਦਗੀ ਦੇ ਰੰਗ ਵੀ ਬਹੁਤ ਪੁੱਠੇ ਸਿੱਧੇ ਸਾਰੇ ਵੇਖੇ।
ਅੱਛਾ।
ਹੁਣ ਸਿੱਖਣ ਤਾਂ ਇਹ ਹੈਗਾ ਵੀ।
ਕਿਹੜੇ ਕਾਲਜ ਪੜ੍ਹੇ ਹੋ ਤੁਸੀਂ?
ਮੈਂ ਪੜ੍ਹਿਆ ਸੀ ਜੀ DAV college Bathinda.
Bathinda, ਅੱਛਾ। ਉਦੋਂ ਕਿਵੇਂ ਸਮਾਂ ਹੁੰਦਾ ਸੀ ਕਾਲਜਾਂ ਦੇ ਵਿੱਚ? ਜਿਵੇਂ ਅੱਜ ਕੱਲ੍ਹ ਤਾਂ ਲੜਾਈਆਂ ਲੜੂਈਆਂ, ਪੜ੍ਹਦੇ ਹੀ ਨਹੀਂ ਜਵਾਕ।
ਉਦੋਂ ਤਾਂ ਕਾਲਜ ਦੇ ਵਿੱਚ ਜਾਂਦੇ ਸਾਂ, ਆਨੰਦਮਈ ਜੀਵਨ ਸੀਗਾ।
ਹਾਂ।
ਜਾਂਦੇ ਪੜ੍ਹਨ, ਉੱਥੋਂ ਟਾਈਮ ਨਾਲ ਜਦੋਂ ਛੁੱਟੀ ਮਿਲਦੀ ਉਹਦੀ ਬੱਸ ਚੜ੍ਹਦੇ।
ਹਾਂ। ਹਾਂ।
ਪਿੰਡ ਆ ਕੇ ਤੜਕੇ 7 ਵਾਲੀ ਬੱਸ ਜਾਂਦੇ ਸਨ ਤੇ 2 ਵਾਲੀ ਨੂੰ ਆ ਜਾਂਦੇ ਸੀਗੇ।
ਹਾਂ। ਅੱਛਾ, ਤੇ ਫੀਸ ਫੂਸ ਕਿੰਨੀ ਹੁੰਦੀ ਸੀ?
ਫੀਸ ਸਾਡੀ DAV college ਦੀ ਉਦੋਂ 32-33 ਰੁਪਏ ਸੀ ਮਹੀਨਾ।
ਮਹੀਨੇ ਦੀ?
ਮਹੀਨੇ ਦੀ।
ਅੱਛਾ, ਹਾਂ।
ਤੇ ਘਰ ਦੇ ਸਾਨੂੰ ਕੀ ਦਿੰਦੇ ਸੀਗੇ, ਜੇ ਕਿਤੇ 2 ਦਿਨ ਚਾਹ ਪੀਣੀ ਹੁੰਦੀ ਤਾਂ ਕੰਟੀਨ ਚੋਂ ਪੀ ਲੈਂਦੇ, ਕਿਤੇ ਮਹੀਨੇ ਚੋਂ 4 ਰੁਪਏ ਦਿੰਦੇ ਸੀਗੇ।
4 ਰੁਪਏ, 4 ਰੁਪਏ ਨਾਲ ਗੁਜ਼ਾਰਾ ਹੋ ਜਾਂਦਾ ਸੀ ਮਹੀਨੇ 'ਚ।
ਤੇ ਫਿਰ ਉਹ ਬਸ ਹਾਲਾਤ ਹੀ ਇਹੋ ਜਿਹੇ ਸੀਗੇ।
ਹਾਲਾਤ, ਹਾਂ।
ਅੱਜ ਵਾਲਾ ਤਾਂ ਇਹ ਨਹੀਂਗਾ ਵੀ ਬੱਚਾ ਮਾਂ ਪਿਓ ਨੂੰ ਆਖਦਾ ਸੀ ਵੀ 500 ਜੇਬ 'ਚ ਪਾ ਤਾਂ ਸਕੂਲ ਨੂੰ ਜਾਊਂਗਾ।
ਇੱਕ ਗੱਡੀ ਵੀ ਹੋਣੀ ਚਾਹੀਦੀ ਅੱਜ ਕੱਲ੍ਹ ਤਾਂ ਥੱਲੇ।
ਉਦੋਂ ਮਾਂ ਪਿਓ ਸੀਗਾ, ਜੋ ਦੇਤਾ ਨਾ ਉਹ ਸੱਤ ਬਚਨ ਮੰਨਿਆ ਜਾਂਦਾ ਸੀ।
ਹਾਂ, ਅੱਛਾ, ਹਾਂ।
ਜੋ ਮਾਂ ਪਿਓ ਕਹਿੰਦਾ ਕੰਮ ਵੀ ਜ਼ਿੰਦਗੀ ਦੇ ਵਿੱਚ ਮੈਂ, ਤੁਸੀਂ ਇਹ ਮੰਨ ਲਓ ਵੀ ਮੇਰੀ ਜਦੋਂ ਉਮਰ ਸੀ ਨਾ 10 ਸਾਲ ਦੀ, 9 ਸਾਲ ਦੀ, ਅਸੀਂ ਉਦੋਂ 1966 ਦੇ ਵਿੱਚ ਟਿਊਬਵੈੱਲ ਲਾਇਆ ਸੀਗਾ।
ਅੱਛਾ, ਹਾਂਜੀ। ਅੱਛਾ।
ਤੇ ਮੇਰਾ 1959 ਦਾ ਜਨਮ ਹੈਗਾ।
ਅੱਛਾ, ਠੀਕ ਹੈ ਜੀ।
ਤੇ ਖੇਤ 3 ਕਿਲੋਮੀਟਰ, ਰੋਟੀ ਲੈ ਕੇ ਜਾਣੀ, ਕੰਮ ਕਰਨਾ, ਵਾਢੀ ਜਦੋਂ ਕਰਦੇ, ਉੱਥੇ ਮਸ਼ੀਨ ਲੱਗੀ ਸੀਗੀ, ਦਾਣੇ ਕੱਢਦੇ, ਰਾਤ ਨੂੰ ਵੀ ਰੋਟੀ ਲੈ ਕੇ ਜਾਣਾ।
ਹਾਂ। ਹਾਂ। ਹੂੰ। ਹਾਂ, ਅੱਛਾ, ਪੈਦਲ ਜਾਂਦੇ?
ਪੈਦਲ ਜਾਂਦੇ ਜੀ 3 ਕਿਲੋਮੀਟਰ ਵਾਟ।
ਅੱਛਾ, ਹਾਂ।
ਆਉਣਾ, ਫਿਰ ਸਕੂਲ ਜਾਣਾ ਨਾਲ ਨਾਲ।
ਹੂੰ। ਅੱਛਾ।
ਪੜ੍ਹਾਈ ਸਾਡੇ ਪਿੰਡ ਸਕੂਲ ਪੰਜ ਜਮਾਤਾਂ ਦਾ ਸੀ।
ਹਾਂ।
ਉਸ ਤੋਂ ਬਾਅਦ ਮਹਿਮੇ ਸਰਜੇ ਤੁਰ ਕੇ ਟਿੱਬੇ ਉੱਤੋਂ ਦੀ 4 ਕਿਲੋਮੀਟਰ ਵਾਟ ਜਾਂਦੇ।
ਅੱਛਾ।
1:50 ਤੇ ਛੁੱਟੀ ਮਿਲਦੀ, ਟਿੱਬੇ ਉੱਤੋਂ ਦੀ ਆਉਂਦੀ ਭੁੱਖੇ ਤਿਹਾਏ।
ਕਿੰਨਾ ਪੜ੍ਹੇ ਹੋ ਤੁਸੀਂ ਇੱਥੇ ਪਿੰਡ ਦੇ ਸਕੂਲ 'ਚ?
ਮੈਂ ਤਾਂ ਜੀ ਇੱਥੇ ਪੰਜ ਹੀ ਜਮਾਤਾਂ ਪੜ੍ਹਿਆ।
ਅੱਛਾ।
ਉਹ ਤੋਂ ਬਾਅਦ ਮੈਂ ਮਹਿਮੇ ਸਰਜੇ ਲੱਗ ਗਿਆ।
ਹਾਂ।
ਮਹਿਮੇ ਸਰਜੇ ਤੋਂ ਹਟ ਕੇ ਮੈਂ 10ਵੀਂ ਪ੍ਰਾਈਵੇਟ ਹੀ ਕਰਤੀ।
ਹਾਂ। ਅੱਛਾ, ਖਾਣ ਪੀਣ ਕਿਹੋ ਜਿਹੇ ਸੀ ਬਾਈ ਜੀ?
ਖਾਣ ਪੀਣ ਤਾਂ ਬਾਈ ਜੀ ਆ ਵੀ ਜਿਹੋ ਜਿਹੀ ਆਮ ਫੁਲਕਾ, ਰੋਟੀ ਪਾਣੀ, ਅਚਾਰ, ਗੰਢਾ, ਚਟਨੀ।
ਹਾਂ। ਹਾਂ ਹਾਂ। ਘਰ ਦੇ ਅਚਾਰ ਹੀ ਹੋਣਗੇ ਉਹ ਤਾਂ।
ਰੋਟੀ ਦਾਲ ਤਾਂ ਕਿਤੇ ਇੱਕ ਵੇਲੇ ਮਿਲਦੀ ਹੁੰਦੀ ਸੀ, ਹੁਣ ਤਾਂ ਤਿੰਨ ਵਾਰੀ ਆਉਂਦੀ ਹੈਗੀ ਘਰੇ ਦਾਲ।
ਹਾਂ, ਅੱਛਾ। ਨਹੀਂ, ਚਟਨੀ ਨਾਲ ਹੀ ਸਾਰਾ ਦਿਨ।
ਚਟਨੀ ਨਹੀਂ ਜਾਂ ਅਚਾਰ ਹੁੰਦਾ, ਗੰਢਾ।
ਹਾਂ।
ਸਕੂਲ ਜਾਂਦੇ ਦੋ ਬੁੜੀਆਂ ਬੰਨ੍ਹ ਦਿੰਦੀਆਂ ਰੋਟੀਆਂ, ਉੱਥੇ ਅੱਧੀ ਛੁੱਟੀ ਵੇਲੇ ਖਾ ਲੈਂਦੇ, ਪੌਣੇ 'ਚ ਬੰਨੀਆਂ ਵੀਆਂ।
ਖਾ ਲੈਣ, ਹਾਂ।